ਸਫਾਈ ਕਾਮਿਆਂ ਨੇ ਕੀਤੀ ਹੜਤਾਲ, ਸ਼ਹਿਰ 'ਚ ਲੱਗੇ ਗੰਦਗੀ ਦੇ ਢੇਰ, ਬਿਮਾਰੀਆਂ ਫੈਲਣ ਦਾ ਹੋਇਆ ਖਦਸ਼ਾ, ਸ਼ਹਿਰ ਵਾਸੀ ਪਰੇਸ਼ਾਨ। ਸਥਾਨਕ ਸ਼ਹਿਰ ਦੀ ਨਗਰ ਪੰਚਾਇਤ ਸਵਾਲਾਂ ਦੇ ਘੇਰੇ ਵਿੱਚ ਹੈ। ਨਗਰ ਪੰਚਾਇਤ ਦੇ ਸਫਾਈ ਕਰਮੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਚੌਥੇ ਵੀ ਹੜਤਾਲ ਕਰਕੇ ਨਗਰ ਪੰਚਾਇਤ ਦੇ ਦਫ਼ਤਰ ਦੇ ਬਾਹਰ ਧਰਨੇ ਤੇ ਬੈਠ ਪੰਜਾਬ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਸੀ। ਇਸ ਮੌਕੇ ਦਫ਼ਤਰ ਦੇ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਦੋਸ਼ ਲਾਇਆ ਕਿ ਸਾਨੂੰ ਬਿਨਾਂ ਵਜ੍ਹਾ ਆਪ ਆਗੂਆਂ ਦੀ ਸ਼ਹਿ ਤੇ ਨੌਕਰੀ ਤੋਂ ਹਟਾਉਣ ਦੇ ਨੋਟਿਸ ਜਾਰੀ ਕਰ ਦਿੱਤੇ ਗਏ ਹਨ, ਜਿਸ ਦੇ ਰੋਸ ਵਜੋਂ ਸਫਾਈ ਕਾਮਿਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕਰ ਦਿੱਤੀ। ਸ਼ਹਿਰ 'ਚ ਥਾਂ ਥਾਂ ਗੰਦਗੀ ਦੇ ਢੇਰ ਲੱਗ ਗਏ, ਸਫਾਈ ਵਿਵਸਥਾ ਦਾ ਮੰਦਾ ਹਾਲ ਹੋਇਆ ਪਿਆ ਹੈ ਅਤੇ ਬਿਮਾਰੀਆਂ ਫੈਲਣ ਦਾ ਖਦਸ਼ਾ ਹੋਇਆ ਹੈ, ਜਿਸ ਨੂੰ ਲੈ ਕੇ ਸ਼ਹਿਰ ਵਾਸੀ ਪਰੇਸ਼ਾਨ ਹਨ। ਪਿਛਲੇ ਦਿਨੀ ਨਗਰ ਪੰਚਾਇਤ ਵੱਲੋਂ ਸ਼ਹਿਰ 'ਚ ਨਜਾਇਜ਼ ਕਬਜ਼ੇ ਹਟਾਉਣ ਲਈ ਕੀਤੀ ਕਾਰਵਾਈ ਤੇ ਅਧਿਕਾਰੀਆਂ ਤੇ ਪੱਖਪਾਤ ਦੇ ਦੋਸ਼ ਲੱਗ ਰਹੇ ਹਨ।
ਤੋਂ ਬਿਨਾਂ ਵਜ੍ਹਾ ਤੋਂ ਕੱਢਿਆ ਜਾ ਰਿਹਾ। ਸਾਡੇ 'ਤੇ ਕੋਈ ਇਲਜ਼ਾਮ ਨਹੀਂ। ਸਾਡੇ ਕੋਲ ਨਾ ਪਿਛਲੀ ਕੋਈ ਮੇਰੀ ਮੰਤਰੀ ਨਾਲ ਫੋਟੋ ਸੀਗੀ, ਜਿਸ ਕਾਰਨ ਕਰਕੇ ਤੇਰੀ ਕਹਿੰਦੇ ਮੰਤਰੀ ਨਾਲ ਫੋਟੋ ਆ, ਇਹ ਇਲਜ਼ਾਮ ਆ। ਪਬਲਿਕ ਦਾ ਸਾਡੇ 'ਤੇ ਕੋਈ ਇਲਜ਼ਾਮ ਨਹੀਂ। ਇਹਨਾਂ ਦੇ ਜਿਹੜੇ ਮੇਨ ਲੀਡਰ ਆ, ਬਸ ਉਹਨਾਂ ਦਾ ਹੀ ਸਾਡੇ 'ਤੇ ਇਲਜ਼ਾਮ ਆ, ਹੋਰ ਸਾਡੇ 'ਤੇ ਬਾਈ ਜੀ ਕੋਈ ਇਲਜ਼ਾਮ ਨਹੀਂ। ਪਬਲਿਕ ਸਾਡੇ ਨਾਲ ਆ। ਇਹੀ ਕੰਮ ਹੈ ਜੀ ਸਾਨੂੰ।
ਸੁਪਰਡੈਂਟ ਨੇ ਮੈਨੂੰ ਕੋਈ ਗੱਲ ਨਹੀਂ ਸੁਣੀ ਜੀ, ਪੈਰੀ ਹੱਥ ਵੀ ਲਾਏ, ਨਾ ਹੀ ਮੈਂ ਫੋਨ ਕੀਤਾ ਸੀ, ਕਿੰਨੀ ਵਾਰੀ ਫੋਨ ਕੀਤਾ, ਮੇਰੇ ਫੋਨ ਦੀ ਸੁਣਵਾਈ ਵੀ ਨਹੀਂ ਕੀਤੀ। ਸੁਪਰਵੇਜ ਵੀ ਸੰਨੋ ਸੰਨ ਝੂਠ ਬੋਲੀ ਜਾਂਦਾ ਜੀ, ਕੋਈ ਫੋਨ ਨਹੀਂ ਕੀਤਾ। ਹੁਣ ਕੰਮ ਨੂੰ ਕਹਿ ਦਿੰਦੇ ਆ ਵੀ ਨਹੀਂ ਰੱਖਣਾ। ਅਸੀਂ ਗਰੀਬ ਆਦਮੀ ਕਿੱਥੋਂ ਖਾਈਏ ਜੀ, ਕਿੱਥੋਂ ਕਰੀਏ? ਜਿਹੜੇ ਵਿਸਾਖ ਮਹੀਨੇ ਤੋਂ ਮਤਲਬ ਨਹੀਂ ਆ ਰਹੇ ਸੀ, ਉਹ ਕੰਮ 'ਤੇ ਲੈ ਲਏ ਆ ਅਤੇ ਮੇਰੇ ਵਰਗੇ ਨੂੰ ਕਹਿੰਦੇ ਵੀ ਤੈਨੂੰ ਕੰਮ 'ਤੇ ਨਹੀਂ ਲੈਣਾ ਜੀ।
ਦਫ਼ਤਰ ਦੇ ਵਿੱਚ ਕੰਮ ਕਰਦੇ ਹੋ?
ਹਾਂਜੀ, ਦਫ਼ਤਰ ਦੇ ਵਿੱਚ ਕੰਮ ਕਰ, ਸਫਾਈ ਕਰਮਚਾਰੀ ਜੀ।
ਗਰਗ ਭਗਤਾ ਭਾਈ ਕਾ, ਆਪਣੇ ਭਗਤਾ ਭਾਈ ਕਾ ਸ਼ਹਿਰ ਦੇ ਵਿੱਚ ਕੂੜੇ ਕਰਕਟ ਦੇ ਢੇਰ ਬਹੁਤ ਲੱਗੇ ਪਏ ਆ, ਸਾਰੇ ਸ਼ਹਿਰ 'ਚ ਗੰਦ ਖਿਲਰਿਆ ਪਿਆ ਹੈਗਾ ਤੇ ਜਿਹੜੇ ਸਰਕਾਰੀ ਕਰਮਚਾਰੀ ਲੱਗੇ ਹੋਏ ਸੀਗੇ, ਸਟ੍ਰਾਈਕ ਤੇ ਬੈਠੇ ਹੈਗੇ, ਇਹਨਾਂ ਨੂੰ ਮੁੜ ਬਹਾਲ ਕੀਤਾ ਜਾਵੇ ਤੇ ਸ਼ਹਿਰ ਦੇ ਵਿੱਚ ਜਿਹੜੇ ਗੰਦਗੀ ਦੇ ਢੇਰ ਪਏ ਆ, ਇਹਨਾਂ ਨੂੰ ਚੁਕਾਇਆ ਜਾਵੇ।
ਬੱਸ ਸਟੈਂਡ ਹੈ ਜੀ, ਇੱਥੋਂ ਘੱਟੋ ਘੱਟ 25-30 ਪਿੰਡ ਦਾ ਆਉਣਾ ਜਾਣਾ ਇੱਥੇ ਹੈਗਾ ਭਗਤੇ ਭਾਈ ਦਾ, ਤੇ ਇੱਥੇ ਕੂੜੇ ਦੇ ਕਿੱਡੇ ਕਿੱਡੇ ਢੇਰ ਲੱਗੇ ਪਏ ਆ, ਬਿਮਾਰੀ ਦਾ ਘਰ ਬਣਿਆ ਹੋਇਆ ਹੈ। ਤੇ ਇੱਥੇ ਇਸ ਕਰਕੇ ਜੇ ਮੇਰੇ ਸਫਾਈ ਕਰਮਚਾਰੀ ਹੈ, ਇਹਨਾਂ ਨੇ ਹੜਤਾਲ ਰੱਖੀ ਹੈ ਆਪਦੀ ਮੰਗਾਂ ਨੂੰ ਲੈ ਕੇ। ਉਹ ਸਰਕਾਰ ਜਲਦੀ ਜਲਦੀ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਆਹ ਕੂੜੇ ਦੇ ਵੱਡੇ ਵੱਡੇ ਢੇਰ ਲੱਗੇ ਪਏ, ਕੀੜੇ ਚੱਲੀ ਜਾਂਦੇ ਆ, ਇਹ ਚੱਕੇ ਜਾਣ ਜੀ।
ਆਇਆ ਕੀ ਕਾਰਨ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਦੀਪ ਕੁਮਾਰ, ਸਫਾਈ ਸੇਵਕ ਯੂਨੀਅਨ ਪੰਜਾਬ। ਇਹ ਧਰਨੇ ਦਾ ਕਾਰਨ ਇਹ ਹੈ ਜੀ, 2021 ਦੇ ਵਿੱਚ ਸਾਡਾ ਇੱਕ ਨੋਟੀਫਿਕੇਸ਼ਨ ਹੋਇਆ ਸੀਗਾ, 52 ਦਿਨ ਹੜਤਾਲ ਚੱਲੀ ਸੀਗੀ ਸਾਡੀ। ਉਸ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਗਿਆ ਸੀਗਾ ਵੀ ਜਿਹੜੇ ਠੇਕੇਦਾਰੀ ਸਿਸਟਮ ਦੇ ਵਿੱਚ ਸਫਾਈ ਕਰਮਚਾਰੀ ਅਤੇ ਸੀਵਰਮੈਨ ਕੰਮ ਕਰ ਰਹੇ ਆ, ਉਹਨਾਂ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਠੇਕੇਦਾਰੀ ਸਿਸਟਮ ਚੋਂ ਕੱਢ ਕੇ ਕੰਟਰੈਕਟ ਬੇਸ 'ਤੇ ਕੀਤਾ ਜਾਵੇ। ਪਰ 2021 ਤੋਂ ਬਾਅਦ ਅੱਜ 2024 ਚੱਲ ਰਿਹਾ, ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਗੀ ਹੋਈ। ਅਸੀਂ ਇਹ ਧਰਨਾ ਇਸ ਵਜ੍ਹਾ ਕਰਕੇ ਲਾਇਆ, ਜਿਹੜੇ ਨੋਟੀਫਿਕੇਸ਼ਨ ਦੇ ਆਧਾਰ 'ਤੇ ਸਾਡੇ ਸਫਾਈ ਕਰਮਚਾਰੀ ਆ, ਉਹ ਕੰਟਰੈਕਟ ਬੇਸ 'ਤੇ ਕੀਤੇ ਜਾਣ ਅਤੇ ਸਾਡੇ ਕੁਛ ਸਾਥੀ ਦਫ਼ਤਰ ਦੇ ਵਿੱਚ ਕਲੈਰੀਕਲ ਸਟਾਫ ਦੇ ਵਿੱਚੋਂ ਇੱਕ ਲੇਡੀ ਸਾਡੀ ਸਫਾਈ ਕਰਮਚਾਰੀ, ਉਹਨਾਂ ਨੂੰ ਕੰਮ ਤੋਂ ਕੱਢ ਦਿੱਤਾ ਗਿਆ, ਸਿਆਸੀ ਚੱਲਦੇ ਕੰਮ ਤੋਂ ਕੱਢ ਦਿੱਤਾ ਗਿਆ ਹੈ। ਸਾਡੀ ਇਹੀ ਮੰਗ ਹੈ ਪੰਜਾਬ ਸਰਕਾਰ ਅੱਗੇ ਵੀ ਜਿਹੜੇ ਸਾਡੇ ਕੰਟਰੈਕਟ ਬੇਸ 'ਤੇ ਹੋਣ ਵਾਲੇ ਸਫਾਈ ਕਰਮਚਾਰੀ ਰਹਿੰਦੇ ਆ, ਉਹਨਾਂ ਨੂੰ ਕੰਟਰੈਕਟ ਬੇਸ 'ਤੇ ਕੀਤਾ ਜਾਵੇ ਅਤੇ ਸਾਡੇ ਜਿਹੜੇ ਸਾਥੀ ਹਟਾਏ ਗਏ ਆ, ਉਹਨਾਂ ਨੂੰ ਮੁੜ ਤੋਂ ਕੰਮ 'ਤੇ ਬਹਾਲ ਕੀਤਾ ਜਾਵੇ।
ਇਸ ਸੰਬੰਧੀ ਜਦੋਂ ਸੁਪਰਡੈਂਟ ਨਾਲ ਗੱਲ ਕੀਤੀ ਤਾਂ ਆਓ ਸੁਣਾਉਂਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਸਫਾਈ ਕਰਮਚਾਰੀਆਂ ਵੱਲੋਂ ਇਹਦਾ ਕੀ ਕਾਰਨ ਹੈ ਜੀ?
ਸਰ, ਇਹਦੇ ਵਿੱਚ ਜਿਹੜੇ ਆਊਟਸੋਰਸਿੰਗ ਤੇ ਸੀਗੇ ਪੰਜ ਕਰਮਚਾਰੀ, ਯਾਨੀ ਕਿ ਉਹਨਾਂ ਦੇ ਬਾਬਤ ਯਾਨੀ ਕਿ ਕੰਪਲੇਂਟ ਪਬਲਿਕ ਵੱਲੋਂ ਕੰਪਲੇਂਟ ਈਓ ਸਾਹਿਬ ਨੂੰ ਆਈ ਸੀ ਔਰ ਈਓ ਸਾਹਿਬ ਵੱਲੋਂ ਫਿਰ ਜਿਹੜੇ ਇਹ ਆਊਟਸੋਰਸਿੰਗ ਸਪਲਾਈ ਲਈ ਵੀ ਹੈ ਜਿਹੜੇ ਠੇਕੇਦਾਰ ਤੋਂ, ਉਹਨੂੰ ਲੈਟਰ ਜਾਰੀ ਕੀਤਾ ਸੀ ਔਰ ਉਹ ਠੇਕੇਦਾਰ ਵੱਲੋਂ ਯਾਨੀ ਕਿ ਇਹਨਾਂ ਜਿਹੜੇ ਆਊਟਸੋਰਸਿੰਗ ਕਰਮਚਾਰੀ ਆ, ਯਾਨੀ ਕਿ ਇਹਨਾਂ ਤੇ ਕਾਰਵਾਈ ਉਹ ਠੇਕੇਦਾਰ ਵੱਲੋਂ ਕੀਤੀ ਗਈ ਹੈ ਯਾਨੀ ਕਿ।
ਅੱਛਾ, ਇਹਨਾਂ ਦਾ ਮਤਲਬ ਕਿ ਕਹਿਣ ਦਾ ਇਹ ਹੈ ਕਿ ਮਤਲਬ ਕਿ ਸਾਨੂੰ ਕੁਝ ਆਪ ਆਗੂਆਂ ਨੇ ਜਿਹੜਾ ਇਹ ਐਪਲੀਕੇਸ਼ਨ ਦੇ ਕੇ ਵੀ ਸਾਡੇ 'ਤੇ ਜਿਹੜੇ ਐਲੀਗੇਸ਼ਨ ਲਾਏ ਗਏ ਹੈਗੇ ਵੀ ਸਾਨੂੰ ਤਾਂ ਕੱਢਿਆ ਗਿਆ ਹੈਗਾ।
ਨਹੀਂ, ਦੇਖੋ, ਈਓ ਸਾਹਿਬ ਕੋਲੇ ਤਾਂ ਇੱਕ ਪਬਲਿਕ ਦੀ ਐਪਲੀਕੇਸ਼ਨ ਆਈ ਹੈ, ਯਾਨੀ ਕਿ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਵੀ ਕੁਝ ਕਰਮਚਾਰੀਆਂ ਦਾ ਜਿਹੜਾ ਦਫ਼ਤਰੀ ਕੰਮਕਾਜ ਕਰਨ ਦਾ ਤਰੀਕਾ ਸਹੀ ਨਹੀਂ ਗਾ, ਯਾਨੀ ਕਿ ਉਸ 'ਤੇ ਈਓ ਸਾਹਿਬ ਨੇ ਅੱਗੇ ਲੈਟਰ ਜਾਰੀ ਕੀਤਾ ਗਾ। ਪਰ ਬਾਕੀ ਜਿਹੜੀ ਇਹਦੇ 'ਚ ਜਿਹੜੀ ਟਿੱਪਣੀ ਆ, ਉਹ ਕਰ ਸਕਦੇ ਅਫਸਰ ਈਓ ਸਾਹਿਬ ਹੀ ਦੱਸ ਸਕਦੇ ਆ।
ਇੱਕ ਸਰ, ਜਿਹੜਾ ਬੋਰਡਾਂ ਦਾ ਮਤਲਬ ਕਿ ਰੌਲਾ ਬਹੁਤ ਪੈ ਰਿਹਾ ਹੈਗਾ ਬਾਜ਼ਾਰ ਦੇ ਵਿੱਚ, ਕਹਿੰਦੇ ਵੀ ਪੱਖਪਾਤ ਕੀਤਾ ਗਿਆ ਗਾ, ਜਗ੍ਹਾ ਖਾਲੀ ਕਰਵਾਈ ਗਈ ਸੀਗੀ ਪਿਛਲੇ ਦਿਨੀ ਤੁਹਾਡੇ ਕੋਲੋਂ, ਜਿਹੜੀਆਂ ਆਮ ਦੁਕਾਨਾਂ ਦੇ ਕਬਜ਼ੇ ਕੀਤੇ ਹੋਏ ਸੀਗੇ ਮੂਹਰੇ, ਅਤੇ ਉਹਦੇ ਬੋਰਡਾਂ ਬਾਰਡਾਂ ਦੇ ਮਤਲਬ ਕਿ ਕਹਿੰਦੇ ਵੀ ਪੱਖਪਾਤ ਹੋਇਆ ਉਹਦੇ ਵਿੱਚ।
ਮੈਂ ਦੇਖੋ, ਇਸ ਤਰ੍ਹਾਂ ਜੀ, ਕੋਈ ਪੱਖਪਾਤ ਨਹੀਂ ਗਾ। ਨਗਰ ਪੰਚਾਇਤ ਵੱਲੋਂ ਪ੍ਰਸ਼ਾਸਨ ਦੇ ਤੇ ਸਹਿਯੋਗ ਨਾਲ, ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਿਹੜੇ ਇੱਕ ਬਹੁਤ ਲੰਬੇ ਅਰਸੇ ਤੋਂ ਯਾਨੀ ਕਿ ਨਜਾਇਜ਼ ਕਬਜ਼ੇ ਜਿਹੜੇ ਹੋਏ ਹੋਏ ਸੀ, ਉਹ ਦੂਰ ਨਹੀਂ ਸੀ ਹੋਏ। ਉਹ ਨਜਾਇਜ਼ ਕਬਜ਼ੇ ਸਾਰੇ ਦੂਰ ਕੀਤੇ ਜਾ ਰਹੇ ਆ। ਹਜੇ ਸਾਰਾ ਏਰੀਆ ਕਵਰ ਨਹੀਂ ਹੋਇਆਗਾ, ਹਜੇ 5-4 ਦਿਨਾਂ ਦੇ ਵਿੱਚ ਸਾਰਾ ਏਰੀਆ ਕਵਰ ਹੋਊਗਾ। ਜਿਹੜੇ ਆਮ ਪਰਸਨ ਹੈ, ਉਹਨਾਂ ਵੱਲੋਂ ਯਾਨੀ ਕਿ ਨਗਰ ਪੰਚਾਇਤ ਦੇ ਇਸ ਕੰਮ ਦੀ ਯਾਨੀ ਕਿ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਵੀ ਜਿਹੜੇ ਬਾਜ਼ਾਰਾਂ ਦੇ ਵਿੱਚ ਇੰਨੀ ਜ਼ਿਆਦਾ ਇਨਕਰੋਚਮੈਂਟ ਹੋਈ ਸੀ, ਜਿਹਦੇ ਨਾਲ ਟ੍ਰੈਫਿਕ ਦੇ ਵਿੱਚ ਵਿਘਨ ਪੈਂਦਾ ਸੀ, ਉਹਨੂੰ ਦੂਰ ਕੀਤਾ ਜਾ ਰਿਹਾ। ਠੀਕ ਹੈ, ਇਹ ਜਿਹੜੀ ਪ੍ਰੋਸੈਸ ਆ, ਇਹਨੂੰ ਕੁਛ ਦਿਨ ਲੱਗਣਗੇ। ਕੁਛ ਦਿਨ ਦੇ ਵਿੱਚ ਹੀ ਯਾਨੀ ਕਿ ਜਿਹੜਾ ਇਹ ਮੂਵਮੈਂਟ ਚੱਲਦੀ ਰਹੂਗੀ, ਪਰ ਹੁਣ ਜਿਹੜੀ ਹੜਤਾਲ ਕਰਕੇ ਸਾਰਾ ਕੰਮ ਠੱਪ ਹੋਇਆ ਪਿਆ ਹੈ।
ਹੜਤਾਲ ਖਤਮ ਹੋਣ ਤੋਂ ਕਿੰਨੇ ਦਿਨਾਂ ਬਾਅਦ ਤੁਹਾਡਾ ਇਹ ਜਿਹੜਾ ਕਲੀਅਰ ਹੋ ਜਾਊਗਾ ਜੀ ਬੋਰਡ?
ਸਾਨੂੰ 3-4 ਦਿਨ ਦਾ ਵਕਫਾ ਹੋਰ ਚਾਹੀਦਾ, ਉਹਦੇ 'ਚ ਨਗਰ ਪੰਚਾਇਤ ਦੀ ਲਿਮਟ ਅੰਦਰ ਜਿਹੜਾ ਟੋਟਲ ਏਰੀਆ ਉਹ ਕਵਰ ਹੋ ਜਾਊਗਾ। ਸਾਡੀ ਕਿਸੇ ਨਾਲ ਬਿਲਕੁਲ ਨਗਰ ਪੰਚਾਇਤ ਵੱਲੋਂ ਪਾਰਦਰਸ਼ੀ ਢੰਗ ਨਾਲ ਇਹ ਜਿਹੜਾ ਸਾਰਾ ਕੰਮ ਕੀਤਾ ਜਾ ਰਿਹਾ।